इस गल का मैं वादा करके दस जिस तरह मैं श्री अशोक प्रेशर पप्पी जी और उनके साथ हमारी यहाँ की एमएलए साहब पैर सरबजीत कौर वानके जी लुधियाना लोकसभा हलके ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪੱਪੀ ਪ੍ਰਾਸ਼ਰ ਨੇ ਜਗਰਾਉਂ ਵਿਧਾਨ ਸਭਾ ਵਿੱਚ ਕੀਤਾ ਚੋਣ ਪ੍ਰਚਾਰ ਸ਼ੁਰੂ ਵਿਧਾਇਕਾ ਸਰਬਜੀਤ ਕੋਰ ਮਾਨੁਕੇ ਨਾਲ ਕੀਤਾ ਰੋਡ ਸ਼ੋਅ ਜਾਣੋ ਕੀ ਹਨ ਉਹਨਾਂ ਦੇ ਵਿਚਾਰ ਸਭ ਤੋਂ ਨਮਸਕਾਰ ਕਰਤਾ ਹੂੰ ਜਿੰਕੀ ਕਿਰਪਾ ਸੇ ਜਗਰਾਉਂ ਜੇ ਸਮਾਜ ਮੇ ਇਤਨੇ ਬੜੇ ਬੜੇ ਕਾਰੇ ਹੋ ਰਹੇ ਹਨ ਅੱਜ ਮਾਰਾ ਪਰਮ ਸੁਭਾਗਿਆ ਹੈ ਕਿ ਲੁਧਿਆਣਾ ਸੇ ਜੋ ਮਾਰੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਕੇ ਉਮੀਦਵਾਰ ਸ਼੍ਰੀ ਅਸ਼ੋਕ ਪ੍ਰਾਸ਼ਰ ਪੱਪੀ ਜੀ और उनके साथ हमारी यहाँ की एम एल ए साहब मैडम शरदजीत कौर वानके जी और अपने हमारे कमेटी के प्रधान श्री अमरजीत मालवा जी और, और हमारे सारे यहाँ मीडिया साहबान और जितने भी सदस्य हैं यहाँ पर आज पधारे हैं मैं उनका सकल समाज की ओर से हमारे प्रधान जी संगरतन जी कैशियर साहब सारी समाज की पदाधिकारी यहाँ पर टीम बैठती है तो मैं इनका यहाँ पधारने पर सबसे सब पहले हार्दिक स्वागत करता हूँ हार्दिक अभिनंदन करता हूँ हमारा जो ये का जैन समाज है इसमें घर चाहे सत्तर अस्सी है कार्य चल रहे हैं पीछे पचास या फुट का एक भी बना हुआ है और पक्षियों का हॉस्पिटल भी चल रहा है तो आप हमारे यहाँ पर आज माथा टेकने आए हैं तो जो आपके मन में मनोकामनाएं हैं भगवान आपकी रूप से जी महाराज की मनोकामनाएं पूरी करें मैं आपका यहाँ सुधारने पर दोबारा से एक बार हार्दिक स्वागत करता हूं और हार्दिक अभिनंदन करता हूं धन्यवाद थैंक यू नावों ਦੇ ਵਿੱਚ ਬੜਾ ਵੱਡਾ ਸੰਜੋਗ ਮਿਲਿਆ ਲੋਕਾਂ ਦਾ ਜੈਨ ਸਮਾਜ ਦਾ ਵੀ ਮਿਲਿਆ ਅੱਜ ਕੀ ਕਹਿਣਾ ਦਵਾਂ ਕਿ ਕਿਹੜੇ ਕਿਹੜੇ ਦੋਸਤ ਹੋ ਅੱਜ ਦਾ ਸਭ ਤੋਂ ਪਹਿਲਾਂ ਮੈਂ Swami স্বরূপਾਨੰਦ ਮਹਤੂਰੋਜਨ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾ ਕੇ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਜੈਨ ਸਮਾਜ ਔਰ ਮੇਰੀ ਵੱਡੀ ਭੈਣ ਮਾਨੂ ਕੇ ਜੋ ਇੱਛੇ ਦੇ ਬਧਾਇਕ ਨਹੀਂ ਔਰ ਸਾਡੇ ਮੋਰ ਸਾਹਿਬ ਜੋ ਸਾਡੇ ਦਿਯਾਤੀ ਦੇ ਪ੍ਰਧਾਨ ਨੇ ਔਰ ਸਾਰੇ ਆਮ ਆਦਮੀ ਪਾਰਟੀ ਦੇ ਸਾਡੇ ਜਗਰਾਉਂ ਦੇ ਵੀ ਪ੍ਰਧਾਨ ਸਰਵਾਨ ਵੀ ਬੈਠੇ ਆ ਆਮ ਆਦਮੀ ਪਾਰਟੀ ਦੇ ਸਾਰੇ ਜਿੰਨੇ ਵੀ ਵਲੰਟੀਅਰ ਸਾਥੀ ਤੇ ਸਾਰੇ ਜਗਰਾਉਂ ਦੇ ਸਰਪ੍ਰਸਤ ਸਾਥੀ ਔਰ ਜਗਰਾਉਂ ਦੇ ਵਾਸੀ ਸਾਰੇ ਮੈਨੂੰ ਇੱਥੇ ਆ ਕੇ ਇਸ ਗੱਲ ਦਾ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ ਕਿ ਮੇਰੀ ਭੈਣ ਦੀ ਗਵਾਹੀ ਦੇ ਵਿੱਚ ਅੱਜ ਸਾਰਾ ਜੋ ਜਗਰਾਉਂ ਸ਼ਹਿਰਾ ਉਮੈਨੋ ਅਸ਼ੀਰਵਾਦ ਦੇਣ ਲਈ ਇੱਥੇ ਇਕੱਠਾ ਹੋਇਆ ਵਾ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਸਕੂਟਰਾਂ ਦੇ ਉੱਤੇ ਔਰ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਔਰ ਸਾਰੇ ਦਿਹਾਤੀ ਏਰੀਆ ਦੇ ਵਿੱਚੋਂ ਵੀ ਆਏ ਹੋਏ ਵਕ-ਵਕ ਮੇਰੇ ਹਲਕੇ ਦੇ ਲੋਕ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਪਿਛਲੇ ਸਮਿਆਂ ਤੋਂ ਦੇਖਦੇ ਆ ਰਹੇ ਹੋ ਤੁਸੀਂ 10 ਸਾਲ ਆਪਣੇ ਮਤ ਦਾ ਦਾਨ ਜਿਹੜੇ ਲੋਕਾਂ ਨੂੰ ਦਿੱਤਾ ਉਹਨੇ 10 ਸਾਲਾਂ ਚ ਤੁਹਾਡੇ ਪ੍ਰਤੀ ਆ ਤੁਹਾਡੇ ਸ਼ਹਿਰ ਦੇ ਪ੍ਰਤੀ ਕੀ ਕੀਤਾ ਉਹਦੇ ਤੁਸੀਂ ਆਪ ਜਾਨੂ ਕਿਸੇ ਦੀ ਨਿੰਦਿਆ ਨਹੀਂ ਕਰਨੀ ਪਰ ਲੋਕਾਂ ਨੂੰ ਪਤਾ ਹੁੰਦਾ ਅੱਜ ਕੱਲ ਦਾ ਜਿਹੜਾ ਨੌਜਵਾਨ ਪੀੜੀ ਆ ਉਹਨੂੰ ਸਾਰੇ ਸਿਸਟਮ ਦਾ ਪਤਾ ਵਾ ਵੀ ਕਿਹੜਾ ਬੰਦਾ ਸਾਡੇ ਕੰਮ ਆ ਰਿਹਾ ਕਿਹੜੀ ਸਰਕਾਰ ਸਾਡਾ ਕੰਮ ਕਰ ਰਹੀ ਆ ਇਸ ਕਰਕੇ ਮੈਂ ਜ਼ਿਆਦਾ ਨਹੀਂ ਸਮਾ ਲੈਣਾ ਤੁਹਾਡਾ ਕਿਉਂਕਿ ਅੱਗੇ ਨਾਨਕ ਸਾਹਿਬ ਵੀ ਹਾਜ਼ਰੀ ਲਵਾਉਣੀ ਆ ਮਹਾਰਾਜ ਤੋਂ ਸ਼ੀਰਵਾ ਲੈਣਾ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਵਿਸ਼ਵਾਸ ਦਿਵਾਉਣਾ ਇਸ ਉੱਤਰ ਸਥਾਨ ਤੇ ਬੈਠ ਕੇ ਕਿ ਹਲਕਾ ਲੁਧਿਆਣਾ ਲੋਕ ਸਭਾ ਦਾ ਕੋਈ ਵੀ ਬੰਦਾ ਆਪਣੇ ਆਪ ਨੂੰ ਹਰ ਬੰਦਾ ਪੱਪੀ ਗਣੂਗਾ ਸ਼ੋਭ ਪ੍ਰਸ਼ਰ ਪੱਪੀ ਗਣੂਗਾ ਮੈਂ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ ਔਰ ਇਹ ਨਹੀਂ ਹੈਗਾ ਤੁਹਾਡੇ ਮਤ ਦਾ দান ਲੈ ਕੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਪੌਣੇ 5 ਸਾਲ ਬਾਅਦ ਫਿਰ ਆ ਗਏ ਲੋਕ ਅੱਜ ਹੱਥ ਜੋੜਨ ਲਈ ਪੋਨੇ 5 ਸਾਲ ਕਿਸੇ ਦਾ ਖੂਨ ਨਹੀਂ ਚੱਕਿਆ ਅੱਜ ਜਾ ਕੇ ਜਦੋਂ ਦੇਖਿਆ ਵੀ ਲੋਕਾਂ ਨੇ ਜਿਹਦੇ ਵਿੱਚੋਂ ਅਸੀਂ ਬਣ ਕੇ ਗਏ ਸੀ 10 ਸਾਲ ਲੋਕਾਂ ਨੇ ਬਣਾਇਆ ਸੀ ਜਿਹਦਾ ਨਾਮ ਲੈ ਕੇ ਬਣੇ ਸੀਗੇ ਅੱਜ ਉਹ ਭਾਜਪਾ ਦੇ ਜਾ ਕੇ ਚੋਲੇ 'ਚ ਬਹਿ ਕੇ ਸਾਡੇ ਕਿਸਾਨਾਂ ਲਈ ਜੋ ਹਰਿਆਣੇ ਦੇ ਬਾਟਰਾ ਤੇ ਭਾਜਪਾ ਨੇ ਕਿਲ ਲਾਏ ਆ ਮੈਂ ਸਮਝਦਾ ਪਾਕਿਸਤਾਨ ਦੇ ਬਾਰਡਰ ਤੇ ਵੀ ਦੁਸ਼ਮਣਾਂ ਲਈ ਵੀ ਨਹੀਂ ਕੋਈ ਲੋਕ ਲੋਂਦੇ ਜਿਨ੍ਹਾਂ ਨੇ ਹਰੀ ਕ੍ਰਾਂਤੀ ਲਿਆਂਦੀ ਔਰ ਅਨੰਦਦਾਤਾ ਬਣ ਕੇ ਪੂਰੇ ਦੇਸ਼ ਦਾ ਢਿੱਡ ਭਰਿਆ ਜ ਜੁਹਨਾਂ ਨੂੰ ਕਿੱਲਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ ਪਰ ਇਹ ਅੱਜ ਮੈਂ ਭਾਜਪਾ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਦੱਸਣਾ ਚਾਹਨਾ ਔਰ ਕਾਂਗਰਸ ਸਰਕਾਰ ਨੂੰ ਜਿਹੜਾ ਤੁਹਾਡਾ ਜੇ ਤੇ ਬੀ ਟੀਮ ਬਣ ਕੇ ਤੁਸੀਂ ਭਾਜਪਾ ਤੇ ਕਾਂਗਰਸ ਕੰਮ ਕਰ ਰਹੇ ਹੋ ਪੰਜਾਬ ਦਾ ਕਿਸਾਨ ਕਦੇ ਤੁਹਾਨੂੰ ਮਾਫ਼ ਨਹੀਂ ਕਰ ਸਕਦਾ ਤੁਹਾਡੀ ਐਂਟਰੀ ਨਹੀਂ ਹੋ ਰਹੀ ਅੱਜ ਮਾ ਪਾਇ ਪਾੜਿਆ ਵੀ ਕਿਉਂਕਿ ਤੁਸੀਂ ਸਾਡਾ 22 ਸਾਲ ਦਾ 700 ਕਿਸਾਨ ਪਹਿਲਾਂ ਹੀ ਸ਼ਹੀਦ ਕੀਤਾ ਔਰ ਅੱਜ 23 ਸਾਲ ਦਾ ਜਵਾਨ ਸਾਡਾ ਇੱਕ ਹੋਰ ਸ਼ਹੀਦ ਕਰਦਾ ਤੁਹਾਨੂੰ ਪੰਜਾਬੀਆਂ ਨੇ ਕਦੇ ਮਾਪ ਨਹੀਂ ਕਰਨਾ ਪੰਜਾਬੀ ਹਮੇਸ਼ਾ ਤੁਹਾਡਾ ਢਿੱਡ ਭਰਦੇ ਰਹੇ ਅੰਨ ਦਾਤਾ ਬਣ ਕੇ ਅੱਜ ਤੁਸੀਂ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਐ ਉਹਨਾਂ ਨਾਲ ਲਸੂਕ ਕਰ ਰਹੇ ਹੋ ਜਿਵੇਂ ਪਾਕਿਸਤਾਨ ਨਾਲ ਆਪਾਂ ਲੜਦੇ ਹੁੰਦੇ ਆ ਇਸ ਕਰਕੇ ਆ ਲੋਕ ਸਭਾ ਦੇ ਵਿੱਚ ਕੋਈ ਆ ਤੁਹਾਡੇ ਕੋ ਮੌਕਾ ਇੱਕ ਸਾਡੇ ਸੁਪਰੀਮੋ ਅਰਵਿੰਦ ਕੇ ਦੀਵਾਲਾ ਜੋ ਕੇਂਦਰ ਦੀ ਸਰਕਾਰ ਧੱਕਾ ਕਰ ਰਹੀ ਆ ਉਹ ਵੀ ਤੁਸੀਂ ਜਾਣੋ ਇੱਕੋ ਇੱਕ ਬੰਦਾ ਸੀਗਾ ਜਿਹੜਾ ਜਾ ਕੇ ਮੋਦੀ ਦੀ ਕੁਰਸੀ ਨੂੰ ਹਿਲਾ ਸਕਦਾ ਸੀ ਇਹਨਾਂ ਨੇ ਦੇਖਿਆ ਵੀ ਉਹਦੇ ਨਾਲ ਵੀ ਤਾਨਾਸ਼ਾਹੀ ਕਰਕੇ ਅੱਜ ਉਹਨੂੰ ਵੀ ਜੇਲ੍ਹ ਚ ਬੰਦ ਕੀਤਾ ਇਹਨਾਂ ਦਾ ਹੁਣ ਜਵਾਬ ਕੋਈ ਗੱਲ ਨਾ ਦੇ ਸਕਦੇ ਹੋ ਪੰਜਾਬ ਦੇ ਲੋਕੋ ਪੰਜਾਬੀਓ ਸਰਦਾਰ ਭਗਵੰਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ ਜਿਨੇ 2 ਸਾਲਾਂ ਚ ਪੰਜਾਬ ਨੂੰ ਰੰਗਲਾ ਪੰਜਾਬ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਇਹ ਮਿਸ਼ਨ ਬਣਾ ਕੇ ਚੱਲ ਰਿਹਾ 2 ਸਾਲ ਹੋ ਗਏ ਅੱਜ ਇੱਕੋ ਇੱਕ ਜਵਾਬ ਆ ਜਿਹੜਾ ਜੇਲ੍ਹ ਦਾ ਜਵਾਬ ਆ ਉਹ ਆਪਣੀ ਗੋੜ ਨਾਲ ਦੇ ਸਕਦੇ ਹੋ ਤੁਸੀਂ ਤਾਨਾਸ਼ਾਹੀ ਦਾ ਜਵਾਬ ਵੀ ਗੋੜ ਨਾਲ ਦੇ ਸਕਦੇ ਹੋ ਔਰ ਕਿਸਾਨਾਂ ਦੇ ਧੱਕੇ ਦਾ ਜਵਾਬ ਵੀ ਤੁਸੀਂ ਆਪਣੀ ਗੋੜ ਨਾਲ ਦੇ ਸਕਦੇ ਹੋ ਮੈਂ ਤੁਹਾਡਾ ਜਗਰੌਣ ਵਾਸੀਆਂ ਦਾ ਸਾਰਿਆਂ ਦਾ ਦਿਲ ਦੀ ਗਰਾਈਆਂ ਤੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਰ ਜਗਰਾਉਂ ਲਈ ਕੀ ਸਪੈਸ਼ਲ ਕਰੋਗੇ ਕੀ ਬਾਦ ਇਹ ਸਾਰਿਆਂ ਨੇ ਕੀਤੇ ਕੋਈ ਜਗਰਾਉਂ ਸਪੈਸ਼ਲ ਪੈਕੇਜ ਦੇਓਗੇ ਜਿਹੜਾ ਜਿੱਦ ਤੱਕੀ ਨਹੀਂ ਹੋਈ ਇਹ ਹੱਤਾਂ ਕੇ ਦੇਖੋ ਮੈਂ ਹਲਕਾ ਸੈਂਟਰ ਦਾ ਸੇਵਾਦਾਰ ਸੀ ਪਾਰਟੀ ਨੇ ਮੇਰੀਆਂ ਸੇਵਾਇ ਦੇਖਦੇ ਹੋਏ ਅੱਜ ਮੈਨੂੰ ਲੁਧਿਆਣਾ ਲੋਕ ਸਭਾ ਦਾ ਜ਼ਿੰਮੇਵਾਰੀ ਚ ਕਾਇਆ ਹੋਰ ਮੇਰੀ ਸੇਵਾ ਲਈਆ ਮੇਰੇ ਲਈ ਲੁਧਿਆਣਾ ਵੀ ਉਹੀ ਜਗਰਾਉਂ ਵੀ ਉਹੀ ਪੰਜਾਬ ਨੂੰ ਰੰਗਲਾ ਬਣਾਉਣ ਲਈ ਜਗਰਾਂਵ ਵੀ ਵਿੱਚ ਆਉਂਦਾ ਲੁਧਿਆਣਾ ਵੀ ਵਿੱਚ ਆਉਂਦਾ ਔਰ ਜਗਰਾਂਵ ਆल्या ਨੇ ਮੈਂ ਖਾਸ ਕਰਕੇ ਕਹਣਾ ਇਹ ਵੀ ਇਤਿਹਾਸਕ ਧਰਤੀ ਆ ਇੱਥੇ ਵੀ ਨਾਨਕਸਰ ਲਾਲਾ ਲਾਇ ਪਤਰਾਏ ਔਰ ਬੜੇ ਬੜੇ ਯੋਧਿਆਂ ਨੇ ਇਸ ਧਰਤੀ ਤੇ ਜਨਮ ਲਿਆ ਕਦੇ ਨੂੰ ਇਸ ਧਰਤੀ ਨੂੰ ਪੱਪੀ ਪ੍ਰੈਸ਼ਰ ਪਿੱਛੇ ਨਹੀਂ ਦਿਖਾਊਗਾ ਹਮੇਸ਼ਾ ਚੜ੍ਹਦੀ ਕਲਾ ਲਈ ਔਰ ਇਸ ਤਰੱਕੀ ਲਈ ਔਰ ਇਹਨਾਂ ਵਿਕਾਸ ਲਈ 24 ਘੰਟੇ ਹਾਜ਼ਰ ਹੋਊਂਗਾ ਅਗਰ ਸੇਵਾਦਾਰ ਬਣਾ। ਪਿੰਡਾਂ ਵਿੱਚ ਸਾਂ ਜਦੋਂ ਵੋਟ ਮੰਗਣ ਜਾਓਗੇ ਕੀ ਤੁਹਾਡਾ ਹੈਗਾ ਮੀਨ ਕੀ ਤੁਸੀਂ ਕਾਹੋਂਗੇ ਜਾ ਕੇ ਕੀ ਕੀ ਕੰਮ ਕੀਤੇ ਹੈਗੇ। ਜਾਂ ਕੀ ਕਰੋਗੇ ਅੱਗੇ ਜਾ। 2 ਸਾਲਾਂ 'ਚ ਮੈਂ ਜੀ ਆਪਣੇ ਹਲਕੇ ਦੀ ਗੱਲ ਕਰਾਂ ਮੈਂ ਹਲਕਾ ਸੈਂਟਰ ਦਾ ਸੇਵਾਦਾਰ ਸੀਗਾ। ਜੀ। 2 ਸਾਲਾਂ ਦੇ ਅੰਦਰ ਮੈਂ 18 ਕਰੋੜ ਰੁਪਇਆ ਆਪਣੇ ਹਲਕੇ ਚ ਲਾਇਆ। ਜੀ। ਔਰ ਸਾਰੇ ਹਲਕਿਆਂ ਦੇ ਵਿੱਚ ਲੁਧਿਆਣੇ ਦੇ ਤੇ ਤੇ ਵੀ ਕੋਈ ਕਮੀ ਨਹੀਂ ਛੱਡੀ ਸਦਾ ਭਗਵਾਨ ਸਿੰਘ ਮਾਨ ਦਾ ਇੱਕੋ ਇੱਕ ਕਹਿਣਾ ਸਾਨੂੰ ਭੈਣ ਮਾਲੂ ਕੇ ਵੀ ਮਿਤੀ ਆ ਜੀ ਵੀ ਵਾਦਾ ਉਹ ਕਰਿਓ ਜਿਹੜਾ ਪੂਰਾ ਕਰਨਾ ਜੀ ਕੱਲੇ ਆ ਤਰਾ ਇਹ ਨਿਗਾ ਵੀ ਵਾਦਾ ਕਰ ਲਓ ਤੇ ਪੌਣੇ ਪੰਜ ਸਾਲ ਟੈਲੀਫੋਨ ਨਾਲ ਦੇ ਵਿੱਚ ਕੋਦੇ ਪੌਣੇ ਪੰਜ ਸਾਲ ਬਾਅਦ ਢਾਈ ਮਹੀਨੇ ਬਾਅਦ ਆ ਕੇ ਵੇ ਲੋਕਾਂ ਦੇ ਤੁਸੀਂ ਜਿਹੜੀ ਜਗਰਾਉਂ ਦੀ ਤਰੱਕੀ ਦੀ ਗੱਡੀ ਆ ਥੋੜੀ ਜਿਹੀ ਤੋੜੀ ਆ ਹੁਣ ਜਿਵੇਂ ਸਪੀਡ ਕਿਵੇਂ ਫੜਾਉਂਗੇ ਤੁਸੀਂ ਉਹ ਜੀ ਸਭ ਤੋਂ ਪਹਿਲਾਂ ਤਾਂ ਮੈਂ ਸੋਮੀ ਰੂਪ ਚੰਦ ਜੈ ਸ਼ਸਤਰੰ ਦੇ ਵਿੱਚ ਮੈਂ ਪੂਰੀ ਕਮੇਟੀ ਦਾ ਧੰਨਵਾਦ ਕਰਦੀ हूं ਤੇ ਭਪੀ ਪ੍ਰਸ਼ਾਸਨ ਸਾਡੇ ਕੈਂਡੀਡੇਟਸ ਨੇ ਇਹਨਾਂ ਨੂੰ ਜਿਨਾਇਆ ਕਰੀਏ ਤੇ ਮੈਂ ਆਸ ਰੱਖਦੀ ਹਾਂ ਕਿ ਇਹ ਜਿਵੇਂ ਸਾਡੇ ਜਗਰਾਉਂ ਦੇ ਵਿੱਚ ਪਹਿਲਾਂ ਹੁੰਦਾ ਹੋਇਆ ਅਸੀਂ ਦਰਕਨਾਰ ਕੀਤੇ ਹੁੰਦੇ ਸੀ ਕੰਨੀ ਦਾ ਕਿਨਾਰਾ ਹਮੇਸ਼ਾ ਸੁੱਕਾ ਹੀ ਰਹਿ ਜਾਂਦਾ ਜਗਰਾਉਂ ਲੋਕ ਸਭਾ ਦਾ ਹਲਕਾ ਐਂਡ ਤੇ ਔਨ ਕਰਕੇ ਇੱਥੇ ਬਾਦੇ ਤਾਂ ਹਰ ਮੁਹੱਲੇ ਹਰ ਗਲੀ ਹਰ ਸੜਕ 'ਤੇ ਕਰੋੜ ਦੇ ਹੋ ਕੇ ਗਏ ਸੀ ਪਰ ਮੈਨੂੰ ਲੱਗਦਾ ਵੀ ਲੱਖ ਬਣ ਮਿਲੇ ਅੱਜ ਮੈਂ ਮੈਂ ਜੇ ਪਿਛਲੀਆਂ ਚਲੋ ਪਾਰਟੀ ਵਾਦੀ ਦੀ ਤੱਕੀ ਗੱਲ ਕਰਨੀ ਆ ਜੇ ਮੈਂ ਗੱਲ ਕਰਾਂ ਜਿਹੜੇ ਪਹਿਲੇ ਸਾਡੇ ਇੱਥੋਂ ਦੇ ਕੈਂਡੀਡੇਟ ਸਾਹਿਬ ਐਮਪੀ ਬਣ ਕੇ ਗਏ ਆ ਮੇਰੇ ਖਿਆਲ ਚ ਪੂਰੀ ਜਗਰਾਉਂ ਦੇ ਵਿੱਚ ਕਿ ਪੂਰੇ ਲੁਧਿਆਣੇ ਦੇ ਵਿੱਚ ਕਿਸੇ ਕੋਲੇ ਉਹਨਾਂ ਦਾ ਪਰਸਨਲ ਨੰਬਰ ਵੀ ਹੈ ਉਹ ਆਪਣੇ ਹਮੇਸ਼ਾ ਪੀਏ ਰਾਹੀਂ ਗੱਲ ਕਰਦੇ ਸੀ ਪੀਏ ਜੇ ਰਿਪੋਰਟ ਕਰਦਾ ਸੀ ਚੱਕਦਾ ਸੀ ਪਰ ਆ ਬੈਠਾ ਮੇਰਾ ਭਰਾ ਪੱਪੀ ਇਸ ਕਰਕੇ ਤਾਂ ਮੈਂ ਵਾਦਾ ਕਰਕੇ ਦੱਸਦੀ ਹਾਂ ਜਿਸ ਤਰ੍ਹਾਂ ਮੈਂ ਆਪਣੇ ਹਲਕੇ ਦੇ ਵਿੱਚ 24 ਘੰਟੇ ਅਵੇਲੇਬਿਲਟੀ ਲੋਕਾਂ ਲਈ ਖੜੀ ਗਿਆ ਉਸ ਤਰ੍ਹਾਂ ਮੇਰਾ ਭਰਾ ਕਿਉਂਕਿ ਜਗਰਾਉਂ ਲਈ ਇਹਦੇ ਵਾਸਤੇ ਜਗਰਾਉਂ ਕੋਈ ਉਪਰਾਂ ਨਹੀਂ ਸ਼ੁਰੂ ਤੋਂ ਜਗਰਾਉਂ ਦੇ ਨਾਲ ਰਹੇ ਹੋਏ ਆਂਦੇ ਹੋਏ ਦੱਸ ਰਹੇ ਸੀ ਕਿ ਮੇਰੇ ਏਰੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਚੈਂਸ ਸਮਾਜ ਦੇ ਲੋਕ ਹੈ ਜਿਹੜੇ ਮੇਰੇ ਨਾਲ ਚੱਲਦੇ ਆ ਮੇਰੇ ਪਰਿਵਾਰ ਨਾਲ ਹੁਣ ਮੈਂ ਇਹ ਗੱਲ ਕਰਨੀ ਚਾਹਨੀ ਆ ਤੁਸੀਂ ਗੱਲ ਪੁੱਛੀ ਵੀ ਕਿਸ ਤਰ੍ਹਾਂ ਡਵੈਲਪਮੈਂਟ ਕਿਸ ਤਰ੍ਹਾਂ 100 ਸਾਲ ਤੋਂ ਖਾੜੇ ਦਾ ਪੁਰਨਿਸਪੜੀ ਜੀ 100 ਸਾਲ ਤੋਂ ਜੀ ਹਰ ਬਾਅਦ ਤਾਂ ਬੇ ਲੱਗਦੇ ਸੀ 6 ਮਹੀਨੇ ਬਾਅਦ ਉੱਥੇ ਅੱਜ ਵੀ ਆਪਾਂ ਨਿਕਲਾਂਗੇ ਤਾਂ ਰਸ਼ ਬਹੁਤ ਸੀ ਉਹ ਹੰ ਸਰਦਾਰ ਭਗਵੰਤ ਸਿੰਘ ਮੰਜੀ ਦੀ ਅਗਵਾਈ ਦੇ ਵਿੱਚ ਬਣਿਆ ਉਹ ਪੁਲ ਬਣ ਰਿਹਾ ਅਗਲੀ ਮਾਰਚ ਤੱਕ ਆਪਾਂ ਉਤੋਂ ਲੰਘਣਾ ਸ਼ੁਰੂ ਹੋ ਜਾਗੇ ਚਾਰ ਗ੍ਰੇਡ ਦੇ ਜਗਰਾਉਂੋਂ ਪਾਸ ਹੋਏ ਕਿਦਰਵਿੰਡੀ ਬਣਨਾ ਸ਼ੁਰੂ ਹੋ ਕੇ ਕੋਂਕੇ ਪੰਮੀਪੁਰਾ ਤੇ ਉਧਰ ਇੱਕ ਮੋੜ ਹੈ ਜੀ ਪੀਟਰ ਸਭ ਤੋਂ ਵੱਡੀ ਸਾਡੀ ਸ਼ਰਦਾ ਸੀ ਨਾਨਕ ਸਾਹਿਬ ਦੀ ਦਰਦੀ ਸੀ ਜਦੋਂ ਵੀ ਬਰਸੀ ਆਉਂਦੀ ਸੀ ਨਾਨਕ ਸਾਹਿਬ ਚ ਹਮੇਸ਼ਾ ਲਾਈਟ ੁੱਟ ਜਾਂਦੀ ਸੀ ਕਿਉਂਕਿ ਲੋਡ ਜ਼ਿਆਦਾ ਹੋਣ ਕਰਕੇ ਬਾਬਾ ਮੈਂ ਨਹੀਂ ਕੁਝ ਕੀਤਾ ਬਾਬਾ ਨਾਨ ਸਿੰਘ ਜੀ ਨੇ ਮੇਰੇ ਤੋਂ ਕਰਵਾਇਆ ਸਮਰਪਿਤ ਹੋ ਕੇ ਇੱਕ ਨਵਾਂ ਫਿਲਟਰ ਅਲੱਗ ਤੋਂ ਆਪਣੇ ਸਾਨਕ ਸਾਹਿਬ ਨੂੰ ਇੱਕ ਨਵਾਂ ਫਿਲਟਰ ਲੱਗ ਤੋਂ ਸ਼ੇਰਪੁਰ ਕਲਾ ਤੇ ਬਾਬਾ ਨਾਨ ਨਾਨ ਸਿੰਘ ਜੀ ਚਾਂਪੂ ਪਿੰਡ ਉੱਥੇ ਦਿੱਤਾ ਇਹ ਸਾਰੀਆਂ ਜਿਹੜੀਆਂ ਇੱਕੋ ਹੀ ਕੰਮ ਰਹਿ ਗਿਆ ਮੇਰਾ ਜਗਰਾਉਂ ਚ ਉਹ ਆਉਣ ਵਾਲੀ ਇਲੈਕਸ਼ਨ ਤੋਂ ਹੋਣਾ ਇਲੈਕਸ਼ਨ ਤੋਂ ਬਾਅਦ ਉਹ ਵੀ ਹੋ ਜਾਏਗਾ ਕਮਲ ਚੌਂਕ ਤੇ ਪੁਰਾਣੀ ਦਾਣਾ ਮੰਡੀ ਦਾ ਪਾਣੀ ਉਹਦਾ ਪ੍ਰੋਜੈਕਟ ਪਾਸ ਹੋ ਚੁੱਕਿਆ 10 ਕਰੋੜ 68 ਲੱਖ ਦਾ ਪ੍ਰੋਜੈਕਟ ਹੈ ਕੰਮ ਲੰਬਾ ਹੋਣ ਕਰਕੇ ਉਹ ਪਾਈਪਲਾਈਨ 14 ਹੁੰਦਾ ਮਤਲਬ ਪਾਸ ਹੁੰਦਾ ਹੁੰਦਾ ਕੋ ਚੋਣ ਜਾਂਦੇ ਤੇ ਪੇਟ ਚੜ ਗਿਆ ਹੁਣ ਚੋਣ ਜਾਂਦ ਤੱਕ ਖਤਮ ਹੋਏਗਾ ਤੇ ਮੇਰਾ ਭਰਾ ਜਦੋਂ ਐਮਪੀ ਬਣ ਕੇ ਆਏਗਾ ਫਿਰ 10 ਨਹੀਂ ਸਾਨੂੰ 20 ਕਰੋੜ ਮਿਲੇਗਾ ਇਸ ਕੰਮ ਤੇ ਜਿੰਨੀ ਕੋਈ ਸਵਾਲ ਹੈ ਲਾੜਾ ਜੀ ਇਹ ਧਰਤੀ ਹੈ ਜੀ ਪਰ ਉਸ ਹਿਸਾਬ ਨਾਲ ਇਹਨੂੰ ਕੋਈ ਫੰਡ ਨਹੀਂ ਮਿਲਿਆ ਜਦ ਕਿ ਜੇ ਝੁੱਡੇਗੇ ਦੇਖੀਏ ਤਾਂ ਬਹੁਤ ਤਰੱਕੀ ਹੋਈ ਹੈ ਦੇਖੋ ਮੇਰੀ ਗੱਲ ਸੁਕੋ ਇਹ ਮੇਰਾ ਕਸੂਰ ਨਹੀਂ ਹੈ ਇਹ ਪੁਰਾਣੇ ਲੀਡਰਾਂ ਦਾ ਕਸੂਰ ਹੈ ਜਿਨ੍ਹਾਂ ਨੇ ਆਪਣੀ ਧਰਤੀ ਤੇ ਇਹ ਪੁਰਾਣੇ ਜਿਹੜੇ ਇੱਥੋਂ ਦੇ ਵੋਟਰਸ ਸੀਗੇ ਜਿਹੜੇ ਵੋਟ ਲੈ ਕੇ ਜਿੱਤ ਕੇ ਐਮਐਲਏ ਵੀ ਬਣੇ ਤੇ ਐਮਪੀ ਵੀ ਬਣੇ ਇਹ ਉਹਨਾਂ ਦਾ ਕਸੂਰ ਹੈ ਕਿਉਂਕਿ ਉਹਨਾਂ ਨੇ ਲਾਲਾ ਲਾਜਪਤਰਾਏ ਨੂੰ ਦੱਸ ਹੀ ਨਹੀਂ ਪਾਈ ਬਈ ਲਾਲਾ ਲਾਜਪਤਰਾਏ ਜੀ ਦੇ ਨਾਨਕੇ ਆ ਢੁੱਡੀ ਕੇ ਉਹਨਾਂ ਦਾ ਅਸਲ ਪਿੰਡ ਜੱਦੀ ਪਿੰਡ ਚਗਰਾਉਂ ਆ ਜੀ ਉਹਨਾਂ ਦੀ ਇੱਥੇ ਘਰ ਬਣਿਆ ਹੋਇਆ ਉਹਨਾਂ ਦੀ ਲਾਇਬ੍ਰੇਰੀ ਆ ਉਹਨਾਂ ਦੀ ਕਿਤਾਬਾਂ ਜਦੋਂ ਮੈਂ ਪਸਾਰਾ ਦੇ ਵਿੱਚ ਐਮਐਲਏ ਬਣੀ ਉਹ ਸਮੇਂ ਤੋਂ ਲੈ ਕੇ ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋ ਸਰ ਉਪਰਧਾਨ ਸਭਾ ਦੇ ਵਿੱਚ ਮੈਂ ਨਹੀਂ ਕੁਝ ਕਰਨ ਵਾਲੀ ਸੀ ਤਾਂ ਨੂੰ ਮੈਂ ਕੋਈ ਕੁਝ ਨਹੀਂ ਦੇਣ ਵਾਲੀ ਸੀ ਤਾਂ ਸਾਨੂੰ ਦੇ ਕੇ ਗਏ ਆ ਜ਼ਿੰਦਗੀ ਜਿਉਣ ਦਾ ਸੁਨਿਕਾ ਤੇ ਆਜ਼ਾਦੀ ਪੈਸਾ ਅਸੀਂ ਉਸ ਸਮੇਂ ਤੋਂ ਬਾਅਦ ਜੇ ਪਹਿਲਾਂ ਤੁਸੀਂ ਦੇਖਿਆ ਹੋਣਾ ਪੱਤਰਕਾਰਾਂ ਨੇ ਸਾਰਾ ਮੈਨੂੰ ਜਗਰਾਉਂ ਖੜਾ ਮੈਂ ਕੋਈ ਝੂਠ ਨਹੀਂ ਬੋਲ ਰਹੀ ਜ਼ਰਜਰ ਕਰਦੀ ਸੀ ਇਮਾਰਤ ਡਿੱਗਦੀ ਸੀ ਸਾਡੀ ਆਪਣੀ ਸਰਕਾਰ ਆਈ ਤੁਹਾਡੀ ਮਿਹਰਬਾਨੀ ਨਾਲ ਆਈ ਉਸ ਤੋਂ ਬਾਅਦ ਉਹਨਾਂ ਨੇ ਘਰ ਦੇ ਵਿੱਚ ਰੈਨੋਵੇਸ਼ਨ ਹੋਈ ਹੁਣ 100% ਕੰਮ ਅਜੇ ਹੋਣੇ ਬਾਕੀ ਹੈ ਜਿਵੇਂ ਜਿਵੇਂ ਅੱਗੇ ਅੱਗੇ ਪਤਾ ਲੱਗੇ ਆਪਾਂ ਉਹ ਵੀ ਕਰਾਂ ਪਰ ਜਿਹੜਾ ਤੁਸੀਂ ਕਹਿੰਦੇ ਆ ਵੀ ਢੁੱਢੀ ਕੇ ਨੂੰ ਮਿਲਦੀਆਂ ਸਾਨੂੰ ਨਹੀਂ ਮਿਲਿਆ ਇਹ ਹੋਰ ਹੀ ਹੋਰ ਹੀ ਕਰਕੇ ਆਪਾਂ ਲਾਲਾ ਲਖਪਤ ਰਾਏ ਜੀ ਦੇ ਸਦਕਾ ਚੰਨ ਕਮਲ ਸਦਕਾ ਆਪਾਂ ਇਹਨੂੰ ਵੀ ਅੱਗੇ ਲੈ ਕੇ ਜਾਵਾਂਗੇ ਤੇ ਇਹ ਜਗ੍ਹਾ ਨੂੰ ਇੱਕ ਹੈਰੀਟੇਜ ਸੈਂਟਰ ਬਣਾਉਂਦੇ ਹਾਂ ਦੋ ਸਾਲ ਹੋ ਗਏ ਮੈਡਮ ਸਰਕਾਰ ਵੱਲੋਂ ਹੁਣ ਤੱਕ ਕੋਈ ਜਾਵਾ ਫੰਡ ਚਾਹੀਦਾ ਨਾ 50 ਸਾਲਾਂ ਦੇ ਵਿੱਚ ਤੁਸੀਂ ਤੁਹਾਨੂੰ ਸ਼ਾਇਦ ਪਤਾ ਨਹੀਂ ਲੱਗਿਆ ਸੋਈ ਸਾ ਉਹਨਾਂ ਦੇ ਕਮਰੇ ਘਰ ਦੀ ਜਿਹੜੀ ਰਿਪੇਅਰ ਹੋਈ ਉਹ ਪੰਜਾਬ ਸਰਕਾਰ ਵੱਲੋਂ ਹੋਈ ਹੈ ਜਿਹੜਾ ਉਹਨਾਂ ਦੀ ਰਿਪੇਅਰ ਦਾ ਖਰਚਾ ਸਾਰਾ ਚੱਕਿਆ ਗਿਆ ਉਹ ਪੰਜਾਬ ਸਰਕਾਰ ਨੇ ਚੱਕੀ ਤੋਂ ਟੁੱਟ ਗਿਆ ਠੀਕ ਹੈ ਜੀ ਧੰਨਵਾਦ